ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਮੰਗੇ ਵੀਰ ਦੇ ਗ੍ਰਹਿ ਵਿਖੇ ਆਏ ਹੋ, ਜਿਨ੍ਹਾਂ ਨੂੰ ਪਿਛਲੇ ਦਿਨੀ ਬਿਜਲੀ ਦਾ ਕਰੰਟ ਲੱਗਿਆ ਸੀਗਾ, ਬਹੁਤ ਬੁਰੀ ਤਰ੍ਹਾਂ ਝੁਲਸ ਗਏ ਸੀ ਔਰ ਪਹਿਲਾਂ ਵੀ ਹਸਪੀਟਲ ਜਾ ਕੇ ਤੁਸੀਂ ਉਹਨਾਂ ਦੀ ਆਰਥਿਕ ਮਦਦ ਕੀਤੀ। ਅੱਜ ਉਹਨਾਂ ਦੇ ਗ੍ਰਹਿ ਵਿਖੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਮੰਗੇ ਵੀਰ ਨੂੰ ਜਲਦੀ ਤੋਂ ਜਲਦੀ ਆ ਜਿਹੜੀ ਅ, ਇਸ ਟਾਈਮ ਮੁਸ਼ਕਲ ਘੜੀ ਆ, ਇਹਦੇ ਵਿੱਚੋਂ ਪਰਮਾਤਮਾ ਵਾਹਿਗੁਰੂ ਜਲਦੀ ਬਾਹਰ ਕੱਢਣ। ਅਸੀਂ ਧੰਨਵਾਦੀ, ਅਸੀਂ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਕਿ ਜਿਹੜੇ ਐਨ ਆਰ ਆਈ ਵੀਰ ਪ੍ਰਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਆਪਣੀ ਨੇਕ ਕਮਾਈ ਦਾ ਦਸਵੰਧ ਜਿਹੜਾ ਉਹ ਕੱਢ ਕੇ ਉਹ ਇਹਨਾਂ ਦੇ ਪਰਿਵਾਰ ਨੂੰ ਮਦਦ ਅ, ਸਾਡੇ ਜ਼ਰੀਏ ਭੇਜਿਆ ਉਹਨਾਂ ਨੇ। ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੂੰਗਾ, ਜਿਹੜੇ ਐਨ ਆਰ ਆਈ ਵੀਰ ਆ ਜਿਨ੍ਹਾਂ ਨੇ ਸਹਿਯੋਗ ਦਿੱਤਾ ਆ ਸਾਨੂੰ ਇਸ ਵਿੱਚ, ਜਿਨ੍ਹਾਂ ਵਿੱਚ ਸੌ ਪਾਉਂਡ ਪਿਆਰਾ ਭਾਜੀ ਗੁਮਟਾਲੇ ਵਾਲੇ, ਸੌ ਪਾਉਂਡ ਬੋਲਾ ਪੱਤਰ ਭਾਜੀ, ਸੌ ਪਾਉਂਡ ਪਾਲੀ ਚੱਠਾ ਭਾਜੀ, ਸੌ ਪਾਉਂਡ ਅਕਾਲ ਚੰਨ ਭਾਜੀ, ਸੌ ਪਾਉਂਡ ਦੀਪਾ ਭਾਜੀ ਕਮੈਂਟਰੀ ਵਾਲੇ, ਪੰਜਾਹ ਪਾਉਂਡ ਕਾਕਾ ਸ਼ੰਕਰ, ਪੰਜਾਹ ਪਾਉਂਡ ਬਹਾਦਰ ਸ਼ੇਰਗਿੱਲ ਭਾਜੀ, ਪੰਜਾਹ ਪਾਉਂਡ ਗਿਆਨੀ ਭੋਗਲ ਭਾਜੀ ਤੇ ਪੰਜਾਹ ਪਾਉਂਡ ਰੂਪਾ ਭਾਜੀ। ਇਹ ਤੋਂ ਇਲਾਵਾ ਜਿਹੜੇ ਬਾਕੀ ਪੈਸੇ ਆ, ਅਸੀਂ ਇੱਕ ਇਸ ਪਰਿਵਾਰ ਦੀ ਇੱਕ ਲੱਖ ਰੁਪਇਆ ਮਦਦ ਕੀਤੀ ਆ। ਪੰਜਾਹ ਹਜ਼ਾਰ ਰੁਪਇਆ ਅੱਗੇ ਹਸਪਤਾਲ ਕਰਕੇ ਆਏ ਸੀਗੇ, ਤਾਂ ਪੰਜਾਹ ਹਜ਼ਾਰ ਰੁਪਇਆ ਅੱਜ ਇਹਨਾਂ ਦੀ ਜਿਹੜੀ ਮ- ਮਾਲੀ ਸਹਾਇਤਾ ਇਹ ਪ੍ਰਮਾਤਮਾ ਕਰਾਉਂਦਾ, ਅਸੀਂ ਨਹੀਂ ਕਰਦੇ। ਇਹ 'ਚ ਅਸੀਂ ਵਾਲੀ ਗੱਲ ਨਹੀਂ ਕੋਈ, ਐਨ ਆਰ ਆਈ ਵੀਰਾਂ ਦੇ ਥਰੂ ਮਦਦ ਹੋ ਰਹੀ ਆ। ਇਹਨਾਂ ਦੇ ਵਿੱਚੋਂ ਜਿਹੜੇ ਬਾਕੀ ਪੈਸੇ ਆ, ਉਹ ਸਾਡੇ ਮੋਹਣਾ ਭਾਜੀ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਸਾਰਾ ਜਿਹੜੇ ਇੰਟਰਨੈਸ਼ਨਲ ਕਬੱਡੀ ਪਲੇਅਰ ਆ, ਬਾਕੀ ਸੇਵਾ ਉਹਨਾਂ ਵੱਲੋਂ ਕੀਤੀ ਗਈ ਆ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਪੀੜਤ ਪਰਿਵਾਰ ਕੋਲ ਅੱਜ ਪਹੁੰਚੇ ਆ ਤੇ ਇਹਨਾਂ ਦਾ ਪ੍ਰਮਾਤਮਾ ਕਰੇ ਜਲਦੀ ਤੋਂ ਜਲਦੀ ਇਸ ਦੁੱਖ ਦੇ ਵਿੱਚੋਂ ਬਾਹਰ ਨਿਕਲਣਗੇ।
ਪ੍ਰਧਾਨ ਜੀ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਜਿੰਨੀ ਵੀ ਸੇਵਾ ਕਿਸੇ ਦੀ ਆਪਾਂ ਸੇਵਾ ਕਰਨੀ ਆ, ਅੱਖਾਂ ਬੰਦ ਕਰਕੇ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਡਾਇਰੈਕਟ ਪਰਿਵਾਰ ਜਾਂ ਕਿਸੇ ਵੀ ਇਲਾਕੇ ਦੇ ਵਿੱਚ ਜੇ ਕਰਨੀ ਆ ਨਾ, ਤਾਂ ਆਪਾਂ ਨੂੰ ਡਾਇਰੈਕਟ ਖੁਦ ਜਾ ਕੇ ਉੱਥੇ ਮਾਹੌਲ ਦੇ ਮੁਤਾਬਕ ਜਿਹੜਾ ਲੋੜਵੰਦ ਪਰਿਵਾਰ ਆ, ਉਹਦੀ ਸੇਵਾ ਜ਼ਰੂਰ ਸਿੱਧੀ ਕਰਨੀ ਚਾਹੀਦੀ ਆ। ਉਹ ਆਪਾਂ ਨੂੰ ਜਿੱਦਾਂ ਗੁਰੂਆਂ ਪੀਰਾਂ ਨੇ ਕਿਹਾ ਕਿ ਜਿਹੜਾ ਆਪਣੇ ਜੋ ਵੀ ਕਮਾਈ, ਨੇਕ ਕਮਾਈ ਆ, ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਆ, ਤਾਂ ਉਹ ਉਹਦੇ ਵਾਸਤੇ ਆਪਾਂ ਨੂੰ ਡਾਇਰੈਕਟ ਪਰਿਵਾਰ ਕੋਲ ਮਦਦ ਚਾਹੀਦੀ ਹੈ।
ਪ੍ਰਧਾਨ ਜੀ, ਸਰਕਾਰ ਨੂੰ ਕੀ ਅਪੀਲ ਅਪੀਲ ਕਰਨੀ ਚਾਹੋਗੇ?
ਮੈਂ ਸਰਕਾਰ ਨੂੰ ਇੱਕ ਇਹ ਅਪੀਲ ਕਰਨੀ ਚਾਹੂੰਗਾ ਕਿ ਦੇਖੋ, ਜਿੱਦਾਂ ਇੱਦਾਂ ਦਾ ਪਰਿਵਾਰ, ਪੀੜਤ ਪਰਿਵਾਰ ਆ, ਨਿੱਕੇ ਨਿੱਕੇ ਬੱਚੇ ਆ, ਹੁਣ ਬੰਦਾ ਜਿਹੜਾ ਮੰਗਾ ਆ ਉਹ ਇਸ ਟਾਈਮ ਅਪਾਹਜ ਹੋ ਗਿਆ, ਦੋਨੇ ਹੀ ਉਹਦੀਆਂ ਬਾਹਾਂ ਕੱਟੀਆਂ ਗਈਆਂ। ਮੈਂ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਇਹਨਾਂ ਦੀ ਮਿਸਿਜ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ, ਜਿਹਦੇ ਨਾਲ ਇਹਨਾਂ ਦਾ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ। ਜਿੰਨਾ ਚਿਰ ਸਰਕਾਰੀ ਨੌਕਰੀ ਨਹੀਂ ਮਿਲਦੀ, ਉਨਾ ਚਿਰ ਤੱਕ ਇਹਨਾਂ ਨੂੰ ਕੋਈ ਨਾ ਕੋਈ ਇਹੋ ਜਿਹੀ ਪੈਨਸ਼ਨ ਸਕੀਮ, ਪੈਨਸ਼ਨ ਉਹ ਪੰਦਰਾਂ ਸੌ ਰੁਪਏ ਵਾਲੀ ਨਹੀਂ, ਘੱਟੋ ਘੱਟ ਜੋ ਪੰਜਾਬ ਸਰਕਾਰ ਦਾ ਮਿਨੀਮਮ ਰੇਟ ਆ ਦਸ ਗਿਆਰਾਂ ਹਜ਼ਾਰ ਰੁਪਈਆ, ਉਹ ਇਹਨਾਂ ਨੂੰ ਉਨਾ ਚਿਰ ਮਿਲਦਾ ਰਹੇ ਜਿੰਨਾ ਚਿਰ ਤੱਕ ਸਰਕਾਰੀ ਨੌਕਰੀ ਨਹੀਂ ਮਿਲਦੀ। ਇਹ ਇੱਕ ਅ, ਤਰਸ ਦੇ ਆਧਾਰ ਦੇ ਉੱਤੇ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ। ਸਾਡਾ ਸੁਨੇਹਾ ਇਹ ਜ਼ਰੂਰ ਸਰਕਾਰ ਤੱਕ ਪਹੁੰਚਣਾ ਚਾਹੀਦਾ ਹੈ।
ਹਾਂਜੀ ਭੈਣ ਜੀ, ਅੱਜ ਤੁਹਾਡੇ ਗ੍ਰਹਿ ਵਿਖੇ ਉੱਘੇ ਸਮਾਜ ਸੇਵਕ ਸੰਜੀਵ ਕੌਂਡਲ ਜੀ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਤਨਾਮ ਸਿੰਘ ਸੰਘਾ ਜੀ, ਔਰ ਜਿਨ੍ਹਾਂ ਨੇ ਪਹਿਲਾਂ ਵੀ ਹਸਪੀਟਲ ਜਾ ਕੇ ਤੁਹਾਡੀ ਆਰਥਿਕ ਮਦਦ ਕੀਤੀ ਹੈ, ਹੁਣ ਤੁਹਾਡੇ ਗ੍ਰਹਿ ਵਿਖੇ ਆਏ ਨੇ ਔਰ ਆਰਥਿਕ ਮਦਦ ਕਰਨ ਵਾਸਤੇ, ਕੀ ਕਹਿਣਾ ਚਾਹੋਗੇ ਜੀ?
ਅਸੀਂ ਭਾ- ਸਾਰੇ ਐਨ ਆਰ ਆਈ ਵੀਰਾਂ ਨੂੰ ਸਭ ਤੋਂ ਪਹਿਲਾਂ ਮੇਰਾ ਸਤਿ ਸ਼੍ਰੀ ਅਕਾਲ। ਭਾਜੀ ਹੁਣਾਂ ਨੇ ਪਹਿਲਾਂ ਵੀ ਸਾਡੀ ਪੰਜਾਹ ਹਜ਼ਾਰ ਰੁਪਇਆ ਹਸਪੀਟਲ 'ਚ ਜਾ ਕੇ ਮਦਦ ਕੀਤੀ ਸੀ। ਹੁਣ ਸਾਨੂੰ ਘਰ ਘਰੇ ਆ ਕੇ ਫਿਰ ਪੰਜਾਹ ਹਜ਼ਾਰ ਰੁਪਇਆ ਦੇ ਕੇ ਆਏ। ਭਾਜੀ ਹੁਣਾਂ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਔਰ ਕੋਈ ਮੋਬਾਈਲ ਨੰਬਰ?
ਇਕਾਨਵੇਂ, ਸਾਡਾ ਮੋਬਾਈਲ ਨੰਬਰ ਹੈਗਾ ਇਕਾਨਵੇਂ ਇੱਕ ਅਠਵੰਜਾ ਸਤੱਤਰ ਜ਼ੀਰੋ ਸਤਾਈ।
ਇੱਕ ਵਾਰੀ ਦੁਬਾਰਾ ਫਿਰ।
ਇਕਾਨਵੇਂ ਇੱਕ ਅਠਵੰਜਾ ਸਤੱਤਰ ਜ਼ੀਰੋ ਸਤਾਈ।
ਠੀਕ ਹੈ ਜੀ। ਇਹ ਹਾਂਜੀ ਭੈਣ ਜੀ, ਪਿਛਲੇ ਦਿਨੀ ਤੁਹਾਡੇ ਹਸਬੈਂਡ ਨੂੰ ਜਿਹੜਾ ਉਹ ਕਰੰਟ ਲੱਗਾ ਸੀ ਔਰ ਜਿਸ ਵਿੱਚ ਬਹੁਤ ਬੁਰੀ ਤਰ੍ਹਾਂ ਝੁਲਸ ਗਏ ਸੀਗੇ, ਔਰ ਐਨ ਆਰ ਆਈ ਦੇ ਸਹਿਯੋਗ ਦੇ ਨਾਲ ਸਾਡੇ ਉੱਘੇ ਸਮਾਜ ਸੇਵਕ ਸੰਜੀਵ ਕੌਂਡਲ ਜੀ ਔਰ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸਤਨਾਮ ਸਿੰਘ ਸੰਘਾ ਜੀ ਔਰ ਰਾਣਾ ਬਾਬਾ ਜੀ, ਕਰਨੈਲ ਸਿੰਘ ਜੀ ਇਹ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਜੀ?
ਮੈਂ ਸਾਰੇ ਐਨ ਆਰ ਆਈ ਵੀਰਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ। ਭਾਜੀ ਸਾਰੇ ਵੀਰਾਂ ਨੇ ਸਾਡੀ ਬਹੁਤ ਮਦਦ ਕੀਤੀ ਆ। ਪਹਿਲਾਂ ਇਹਨਾਂ ਨੇ ਸਾਨੂੰ ਪੰਜਾਹ ਹਜ਼ਾਰ ਰੁਪਇਆ ਹਸਪੀਟਲ 'ਚ ਦੇ ਕੇ ਆਏ ਸੀਗੇ ਅਤੇ ਹੁਣ ਸਾਨੂੰ ਘਰੇ ਆ ਕੇ ਪੰਜਾਹ ਹਜ਼ਾਰ ਰੁਪਇਆ ਮਦਦ ਕੀਤੀ ਆ। ਅਸੀਂ ਸਾਰਿਆਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੀ ਮਦਦ ਕੀਤੀ।
ਔਰ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ ਜੀ?
ਅਸੀਂ ਇਹੀ ਇਹੀ ਬੇਨਤੀ ਕਰ ਕਰਨੀ ਚਾਹੁੰਦੇ ਹਾਂ ਕਿ ਵੱ- ਵੱਧ ਤੋਂ ਵੱਧ ਸਾਡੀ ਹੈਲਪ ਕਰਨ।
ਬੇਨਤੀ ਕੀ ਕਰਨੀ ਚਾਹੋਗੇ? ਅੱਛਾ ਜੀ, ਤੁਹਾਡਾ ਕੋਈ ਮੋਬਾਈਲ ਨੰਬਰ ਕੋਈ ਹੈ ਜੀ, ਅਕਾਊਂਟ ਨੰਬਰ, ਉਹ ਬੋਲ ਦਿਓ ਜੀ।
ਹਾਂਜੀ ਸਰ, ਇਕਾਨਵੇਂ ਇੱਕ ਅਠਵੰਜਾ ਸਤੱਤਰ ਜ਼ੀਰੋ ਸਤਾਈ ਮੋਬਾਈਲ ਨੰਬਰ।
ਫੇਰ ਦੁਬਾਰਾ ਕਰੀ।
ਇਕਾਨਵੇਂ ਇੱਕ ਅਠਵੰਜਾ ਸਤੱਤਰ ਜ਼ੀਰੋ ਸਤਾਈ।
ਇਕਾਨਵੇਂ
ਇੱਕ ਅਠਵੰਜਾ ਸਤੱਤਰ ਜ਼ੀਰੋ ਸਤਾਈ।
ਸਤਾਈ, ਠੀਕ ਹੈ ਜੀ। ਇਹ ਹਾਂਜੀ ਪ੍ਰਧਾਨ ਜੀ, ਪਿਛਲੇ ਦਿਨੀ ਮੰਗੇ ਵੀਰ ਦੇ ਜੋ ਬਿਜਲੀ ਦਾ ਕਰੰਟ ਲੱਗਾ ਸੀ, ਬਹੁਤ ਬੁਰੀ ਤਰ੍ਹਾਂ ਝੁਲਸ ਗਿਆ ਸੀ, ਜਿਸ ਦੌਰਾਨ ਉਸ ਦੀਆਂ ਦੋਵੇਂ ਬਾਹਾਂ ਕੱਟਣੀਆਂ ਪਈਆਂ ਔਰ ਪੈਰ ਵੀ ਬੁਰੀ ਤਰ੍ਹਾਂ ਜਿਹੜੇ ਝੁਲਸ ਗਏ ਆ, ਪੇਟ ਵੀ ਜਿਹੜਾ ਬੁਰੀ ਤਰ੍ਹਾਂ ਝੁਲਸ ਗਿਆ ਆ ਔਰ ਤੁਸੀਂ ਐਨ ਆਰ ਆਈ ਦੇ ਸਹਿਯੋਗ ਦੇ ਨਾਲ ਹਸਪੀਟਲ ਵਿੱਚ ਵੀ ਜਾ ਕੇ ਉਹਨਾਂ ਦੀ ਕਾਫੀ ਆਰਥਿਕ ਮਦਦ ਕੀਤੀ ਆ ਔਰ ਅੱਜ ਫਿਰ ਤੁਸੀਂ ਪ੍ਰਧਾਨ ਸਤਨਾਮ ਸਿੰਘ ਸੰਘਾ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਕਿ ਮੰਗੇ ਵੀਰ ਨੂੰ ਜਲਦੀ ਤੋਂ ਜਲਦੀ ਅ, ਤੰਦਰੁਸਤੀ ਬਖਸ਼ਣ, ਕਿਉਂਕਿ ਅੱਗੇ ਨਾਲੋਂ ਕਾਫੀ ਹੁਣ ਰਿਕਵਰੀ ਹੋ ਰਹੀ ਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਇਹ ਜਿਹੜਾ ਸਾਰਾ ਸਹਿਯੋਗ ਆ ਸਾਡੇ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਸਤਨਾਮ ਸਿੰਘ ਸੰਘਾ ਦੇ, ਅ, ਜੋ ਵੀ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਮੇਰੇ ਨਾਲ ਅੱਜ ਕਰਨੈਲ ਸਿੰਘ ਪੰਜ ਜੀ ਜੋ ਇਲੈਕਸ਼ਨ ਲੜੇ ਸੀਗੇ, ਸਾਡੇ ਰਾਣਾ ਬਾਬਾ ਜੀ ਜਿਹੜੇ ਗੁਰਦੁਆਰਾ ਸਾਹਿਬ ਇੱਥੇ ਪਾਠੀ ਦੀ ਸੇਵਾ ਕਰਦੇ ਆ, ਮੇਰੇ ਨਾਲ ਸਾਰੇ ਇਹ ਆਏ ਆ, ਜਿਨ੍ਹਾਂ ਦੇ ਸਾਰਿਆਂ ਦੇ ਅ, ਸਮੂਹ ਸਹਿਯੋਗ ਦੇ ਨਾਲ ਅੱਜ ਅਸੀਂ ਇੱਥੇ ਦੁਬਾਰਾ ਇਹਨਾਂ ਦੇ ਘਰ ਆਏ ਆ। ਪਹਿਲੋਂ ਅਸੀਂ ਪੰਜਾਹ ਹਜ਼ਾਰ ਦੀ ਜਿਹੜੀ ਮਦਦ ਆ ਉਹ ਵੀ ਅਸੀਂ ਐਨ ਆਰ ਆਈਆਂ ਦੇ ਸਹਿਯੋਗ ਨਾਲ ਕੀਤੀ ਸੀ। ਅੱਜ ਫੇਰ ਅਸੀਂ ਦੁਬਾਰਾ ਆਏ ਆ ਕਿਉਂਕਿ ਜੋ ਹਾਲਾਤ ਅਸੀਂ ਪਹਿਲੋਂ ਦੇਖ ਕੇ ਗਏ ਸੀਗੇ, ਹਾਲਾਤ ਹਜੇ ਬਿਲਕੁਲ ਠੀਕ ਨਹੀਂ ਹੈਗੇ। ਇਹਨਾਂ ਨੂੰ ਘੱਟੋ ਘੱਟ ਹਜੇ ਦੋ ਤਿੰਨ ਚਾਰ ਮਹੀਨੇ ਲੱਗਣਗੇ ਥੋੜ੍ਹਾ ਬਹੁਤਾ ਸੈੱਟ ਹੁੰਦਿਆਂ ਨੂੰ, ਉੱਠਣ ਬੈਠਣ ਲੱਗਿਆਂ ਨੂੰ। ਤੇ ਅੱਜ ਅਸੀਂ ਫੇਰ ਦੁਬਾਰਾ ਐਨ ਆਰ ਆਈਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਪੰਜਾਹ ਹਜ਼ਾਰ ਦੀ ਮਦਦ ਫੇਰ ਕਰਨ ਆਏ ਹਾਂ। ਮੈਂ ਤੁਹਾਡੇ ਇੱਕ ਮਾਧਿਅਮ ਰਾਹੀਂ ਇਹ ਜ਼ਰੂਰ ਉਹਨਾਂ ਦਾਨੀ ਸੱਜਣਾ ਦਾ ਨਾਂ ਜ਼ਰੂਰ ਮੈਂ ਅ, ਸਾਰੇ ਅ, ਦੁਨੀਆ ਦੇ ਸਾਹਮਣੇ ਰੱਖਣਾ ਚਾਹੂੰਗਾ, ਕਿਉਂਕਿ ਉਹ ਜਿਹੜੇ ਪ੍ਰਦੇਸ਼ਾਂ ਵਿੱਚ ਬੈਠੇ ਆ, ਅਸੀਂ ਕਹਿੰਦੇ ਕਿ ਪ੍ਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਉਹਨਾਂ ਦੇ ਤ- ਤਰੱਕੀਆਂ, ਉਹਨਾਂ ਦੇ ਕੰਮ ਦੇ ਵਿੱਚ ਦਿਨ ਰਾਤ ਤਰੱਕੀ ਬਖਸ਼ਣ। ਜਿਹੜੇ ਸਾਥੀ ਜਿਹੜੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇੱਥੇ ਪਰਿਵਾ- ਦੁੱਖ ਪੀ- ਪੀੜਤ ਪਰਿਵਾਰ ਦੇ ਕੋਲ ਖੜੇ ਆ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਇਹ ਮੋਹਣਾ ਭਾਜੀ ਕਬੱਡੀ ਵਾਲੇ, ਜਿਹੜੇ ਇੰਟਰਨੈਸ਼ਨਲ ਪਲੇਅਰ ਕਬੱਡੀ ਪਲੇਅਰ ਆ ਕਾਲਾ ਸਿੰਘਿਆਂ ਵਾਲੇ, ਉਹਨਾਂ ਨੇ ਉਧਰੋਂ ਯਤਨ ਕੀਤੇ ਆ। ਉਹਨਾਂ ਦੇ ਯਤਨਾਂ ਦੇ ਸਦਕਾ ਸੌ ਪਾਉਂਡ ਸਾਡੇ ਪਿਆਰਾ ਭਾਜੀ ਗੁਮਟਾਲੇ ਵਾਲੇ, ਸੌ ਪਾਉਂਡ ਬੋਲਾ ਪੱਤੜ ਵਾਲੇ ਭਾਜੀ ਜਿਹੜੇ ਆ, ਤੇ ਸੌ ਪਾਉਂਡ ਪਾਲੀ ਚੱਠਾ, ਸੌ ਪਾਉਂਡ ਅਕਾਲ ਚੰਨ, ਸੌ ਪਾਉਂਡ ਦੀਪਾ ਭਾਜੀ ਕਮੈਂਟਰੀ ਵਾਲੇ, ਪੰਜਾਹ ਪਾਉਂਡ ਕਾਕਾ ਭਾਜੀ ਸ਼ੰਕਰ ਵਾਲੇ, ਪੰਜਾਹ ਪਾਉਂਡ ਬਹਾਦਰ ਸ਼ੇਰਗਿੱਲ ਭਾਜੀ, ਪੰਜਾਹ ਪਾਉਂਡ ਗਿਆਨੀ ਭੋਗਲ ਭਾਜੀ, ਪੰਜਾਹ ਪਾਉਂਡ ਰੂਪਾ ਰੂਪਾ ਭਾਜੀ। ਇਹ ਇਹ ਇਹਨਾਂ ਤੋਂ ਇਲਾਵਾ ਜਿਹੜੀ ਬਾਕੀ ਰਕਮ ਜੋ ਇੱਕ ਲੱਖ ਰੁਪਏ ਦੀ ਅਸੀਂ ਜਿਹੜੀ ਐਨ ਆਰ ਆਈਆਂ ਦੇ ਸਹਿਯੋਗ ਨਾਲ ਮਦਦ ਕੀਤੀ ਆ, ਉਹ ਜਿਹੜੀ ਸਾਰੀ ਮਦਦ, ਬਾਕੀ ਜਿਹੜੇ ਪੈਸਿਆਂ ਦੀ ਮਦਦ, ਉਹ ਸਾਰੀ ਉਹ ਸੇਵਾ ਜਿਹੜੀ ਆ ਮੋਹਣਾ ਭਾਜੀ ਕਬੱਡੀ ਵਾਲੇ ਆ, ਜਿਨ੍ਹਾਂ ਨੇ ਕਿ ਸਤਨਾਮ ਸਿੰਘ ਨੇ ਆਪਣੇ ਇੱਥੇ ਪਿੰਡ ਵੱਲੋਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਸਾਡੇ ਇੱਦਾਂ ਇੱਦਾਂ ਪ੍ਰੋਬਲਮ ਆਈ ਆ, ਅ, ਪੀੜਤ ਪਰਿਵਾਰ ਆ ਜਿਨ੍ਹਾਂ ਨੂੰ ਆਪਾਂ ਮਦਦ ਆਰਥਿਕ ਕਰਨੀ ਆ, ਤਾਂ ਉਹਨਾਂ ਨੇ ਜੋ ਸੀਗੀ ਸਾਡੀ ਸੇਵਾ ਨੂੰ ਸਵੀਕਾਰ ਕੀਤਾ ਤੇ ਉਹਨਾਂ ਨੇ ਜਿੰਨੀ ਹੋ ਸਕਦੀ ਸੀ ਵੱਧ ਤੋਂ ਵੱਧ ਮਦਦ ਕੀਤੀ ਆ, ਤੇ ਅੱਜ ਉਹ ਅਸੀਂ ਮਦਦ ਦੇਣ ਇੱਥੇ ਆਏ ਹੋਏ ਹਾਂ ਅਸੀਂ।
ਪ੍ਰਧਾਨ ਜੀ, ਤੁਸੀਂ ਹਸਪੀਟਲ ਵੀ ਜਾ ਕੇ ਮਦਦ ਕੀਤੀ ਆ ਔਰ ਅੱਜ ਘਰ ਵੀ ਜਾ ਕੇ ਅ, ਤੁਸੀਂ ਉਹਨਾਂ ਦੇ ਗ੍ਰਹਿ ਵਿਖੇ ਵੀ ਆ ਕੇ ਜਿਹੜੀ ਮਦਦ ਕੀਤੀ ਆ, ਔਰ ਜਿਹੜੇ ਹਾਲਾਤ ਘਰ ਦੇ ਬਹੁਤ ਮਾੜੇ ਨੇ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਜਿੰਨਾ ਵੀ ਕੋਈ ਮਤਲਬ ਹਰੇਕ ਕੋਈ ਜ਼ਿਆਦਾ ਕਮਾਉਂਦਾ, ਕੋਈ ਘੱਟ ਕਮਾਉਂਦਾ ਆ, ਜਿੰਨੀ ਵੀ ਕੋਈ ਕਿਸੇ ਦੀ ਮਦਦ ਕਰ ਸਕਦਾ ਆ ਆਪਣਾ ਦਸਵੰਧ। ਦੇਖੋ, ਸਾਡੇ ਗੁਰੂਆਂ ਦੀ ਬਾਣੀ ਦੇ ਵਿੱਚ ਵੀ ਲਿਖਿਆ ਕਿ ਜਿੰਨਾ ਬੰਦਾ ਹੋ ਸਕਦਾ ਆਪਣੇ ਪਰਿਵਾਰ ਦੇ ਖਰਚੇ ਤੋਂ ਇਲਾਵਾ, ਮੈਂ ਇਹ ਨਹੀਂ ਕਹਿੰਦਾ ਕਿ ਆਪਣੇ ਪਰਿਵਾਰ ਨੂੰ ਤੰਗੀ ਦੇ ਕੇ, ਹਾਂ ਜਿਹੜਾ ਜਿੰਨੇ ਜੋਗਾ ਹੈਗਾ ਆਪਣਾ ਦਸਵੰਧ ਜ਼ਰੂਰ ਉਹਨੂੰ ਕੱਢਣਾ ਚਾਹੀਦਾ ਆ। ਤੇ ਉਹ ਦਸਵੰਧ ਮੈਂ ਕਹਿੰਦਾ ਅੱਖਾਂ ਮੀਟ ਕੇ ਨਹੀਂ ਕਿਤੇ ਵੀ ਦਾਨ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਬਹੁਤ ਦੇਖੋ ਸਿਸਟਮ ਇੱਦਾਂ ਦਾ ਚੱਲਦਾ ਪਿਆ। ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਕਿ ਬੜਾ ਕੁਛ ਲੋਕੀ ਇੱਦਾਂ ਕਰਦੇ ਆ, ਪਰ ਮੈਂ ਕਹਿੰਦਾ ਕਿ ਜਿਹੜਾ ਪੀੜਤ ਪਰਿਵਾਰ ਆ, ਜਿੱਥੇ ਜਿਹਨੂੰ ਸਹੀ ਲੋੜ ਹੈਗੀ ਆ, ਉਸ ਪਰਿਵਾਰ ਤੱਕ ਡਾਇਰੈਕਟ ਮਦਦ ਜ਼ਰੂਰ ਕਰਨੀ ਚਾਹੀਦੀ ਆ। ਤੇ ਉਹ ਜਿਹੜੀ ਮਦਦ ਆ ਉਹ ਆਪਾਂ ਜਿੱਥੇ ਜਿਸ ਪਰਿਵਾਰ ਨੂੰ ਲੋੜ ਹੋਵੇ ਉਹਨਾਂ ਦੇ ਘਰ ਜਾ ਕੇ ਡਾਇਰੈਕਟ ਉਹਦੇ ਪਰਿਵਾਰ ਨੂੰ ਦੇਣੀ ਚਾਹੀਦੀ ਮਦਦ।
ਪ੍ਰਧਾਨ ਜੀ, ਕੋਈ ਇਹਨਾਂ ਦਾ ਪਰੀ- ਪੀੜਤ ਪਰਿਵਾਰ ਦਾ ਕੋਈ ਅਕਾਊਂਟ ਨੰਬਰ ਜਾਂ ਉਹਨਾਂ ਦਾ ਕੋਈ ਮੋਬਾਈਲ ਨੰਬਰ ਹੈ ਜੀ?
ਉਹ ਪਰਿਵਾਰ ਵਾਲੇ ਨਾਲ ਖੜੇ ਆ ਜੀ, ਇਹਨਾਂ ਦੇ ਨਾਲ ਤੁਸੀਂ ਗੱਲ ਕਰ ਲਓ ਤਾਂ ਇਹ ਆਪਣਾ ਮੋਬਾਈਲ ਨੰਬਰ ਵੀ ਦੱਸ ਦੇਣਗੇ। ਤਾਂ ਉਹ ਐਨ ਆਰ ਆਈ ਜਿਹੜੇ ਆਪਣੇ ਮੈਂਬਰ ਆ, ਵੀਰ ਆ ਸਾਡੇ, ਜਿਨ੍ਹਾਂ ਨੇ ਸਹਿਯੋਗ ਦਿੱਤਾ ਆ, ਉਹਨਾਂ ਦੇ ਨਾਲ ਉਹਨਾਂ ਦਾ ਧੰਨਵਾਦ ਵੀ ਕਰ ਲੈਣਗੇ। ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਖੜੇ, ਉਹਨਾਂ ਦੀ ਮਿਸਿਜ ਵਾਈਫ ਆ, ਉਹਨਾਂ ਦੀ ਮਾਤਾ ਜੀ ਆ, ਚਾਚੀ ਜੀ ਆ, ਸਾਰੇ ਪਰਿਵਾਰ, ਉਹਨਾਂ ਦੇ ਫਾਦਰ ਸਾਹਿਬ ਆ, ਸਾਰੇ ਨਾਲ ਖੜੇ ਆ। ਤੇ ਉਹ ਤੁਹਾਡੇ ਨਾਲ ਗੱਲ ਕਰਕੇ ਤੁਹਾਨੂੰ ਆਪਣਾ ਮੋਬਾਈਲ ਨੰਬਰ ਵੀ ਦੱਸ ਦੇਣਗੇ। ਤਾਂ ਜੋ ਵੀ ਉਹਨਾਂ ਦਾ ਐਨ ਆਰ ਆਈ ਵੀਰਾਂ ਨੂੰ ਜੋ ਵੀ ਉਹਨਾਂ ਦਾ ਧੰਨਵਾਦ ਕਰਨਾ ਉਹ ਕਰ ਦੇਣਗੇ।
ਅ, ਹਾਂਜੀ ਪ੍ਰਧਾਨ ਜੀ, ਜੋ ਪਿਛਲੇ ਦਿਨੀ ਮੰਗੇ ਵੀਰ ਦੇ ਕਰੰਟ ਲੱਗਾ ਸੀ ਬਿਜਲੀ ਦਾ, ਔਰ ਤੁਸੀਂ ਪਹਿਲਾਂ ਹਸਪੀਟਲ ਵਿੱਚ ਵੀ ਜਾ ਕੇ ਉਹਨਾਂ ਦੀ ਕਾਫੀ ਆਰਥਿਕ ਮਦਦ ਕੀਤੀ ਆ, ਅੱਜ ਫਿਰ ਉਹਨਾਂ ਦੇ ਗ੍ਰਹਿ ਵਿਖੇ ਤੁਸੀਂ ਆਇਓ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਮੰਗਾ ਵੀਰ ਜਿਹੜਾ ਹੈਗਾ ਆ ਇਹ ਜਲਦੀ ਤੋਂ ਜਲਦੀ, ਹੁਣ ਵੈਸੇ ਅੱਗੇ ਨਾਲੋਂ ਰਿਕਵਰ ਹੋ ਰਿਹਾ ਆ, ਤਾਂ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਪਰਮਾਤਮਾ ਇਹਨਾਂ ਨੂੰ ਆਪਣੀ ਜਲਦੀ ਤੋਂ ਜਲਦੀ ਠੀਕ ਕਰਨ ਤੇ ਆਪਣੇ ਬੱਚਿਆਂ ਦੇ ਵਿੱਚ ਬੈਠਣ ਇਹ। ਤਾਂ ਅਸੀਂ ਸਭ ਤੋਂ ਵੱਧ ਜਿਹੜਾ ਆ ਅਸੀਂ ਧੰਨਵਾਦ ਕਰਦੇ ਹਾਂ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਦੀ ਜੋ ਮਦਦ ਪਿਛਲੇ ਦਿਨੀ ਵੀ ਅਸੀਂ ਕੀਤੀ ਸੀਗੀ, ਪੰਜਾਹ ਹਜ਼ਾਰ ਰੁਪਈਆ ਅਸੀਂ ਹਸਪਤਾਲ ਦੇ ਕੇ ਗਏ ਸੀਗੇ, ਤਾਂ ਹੁਣ ਅੱਜ ਪੰਜਾਹ ਹਜ਼ਾਰ ਦੀ ਮਦਦ ਅੱਜ ਅਸੀਂ ਦੇ ਕੇ ਗਏ ਹਾਂ। ਜਿਹੜੇ ਐਨ ਆਰ ਆਈ ਵੀਰ ਆ, ਮੈਂ ਉਹਨਾਂ ਦਾ ਜ਼ਰੂਰ ਦੱਸਣਾ ਚਾਹੂੰਗਾ ਕਿ ਜਿਨ੍ਹਾਂ ਵਿੱਚੋਂ ਸੌ ਪਾਉਂਡ ਸਾਡੇ ਪਿਆਰਾ ਭਾਜੀ ਗੁਮਟਾਲੇ ਵਾਲੇ, ਸੌ ਪਾਉਂਡ ਬੋਲਾ ਪੱਥਰ ਭਾਜੀ, ਸੌ ਪਾਉਂਡ ਪਾਲੀ ਚੱਠਾ, ਸੌ ਪਾਉਂਡ ਅਕਾਲ ਚੰਨ, ਸੌ ਪਾਉਂਡ ਦੀਪਾ ਭਾਜੀ ਕਮੈਂਟਰੀ ਵਾਲੇ, ਪੰਜਾਹ ਪਾਉਂਡ ਕਾਕਾ ਸ਼ੰਕਰ ਵਾਲੇ, ਪੰਜਾਹ ਪਾਉਂਡ ਬਹਾਦਰ ਸ਼ੇਰਗਿੱਲ, ਪੰਜਾਹ ਪਾਉਂਡ ਗਿਆਨੀ ਭੋਗਲ, ਪੰਜਾਹ ਪਾਉਂਡ ਰੂਪਾ ਭਾਜੀ। ਤੇ ਬਾਕੀ ਜਿਹੜੇ ਸਾਡੇ ਪ- ਪੈਸੇ ਹੈਗੇ ਆ ਉਹ ਸਾਡੇ ਮੋਹਣਾ ਕਬੱਡੀ ਵਾਲੇ, ਕਾਲਾ ਸਿੰਘ ਵਾਲੇ ਜਿਹੜੇ ਇੰਟਰਨੈਸ਼ਨਲ ਕਬੱਡੀ ਪਲੇਅਰ ਰਹੇ ਆ, ਉਹਨਾਂ ਨੇ ਸੇਵਾ ਕੀਤੀ ਆ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਸ ਔਖੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਇਹਨਾਂ ਐਨ ਆਰ ਆਈਆਂ ਨੇ ਮਦਦ ਕਰਕੇ ਇਹਨਾਂ ਦਾ ਸਾਥ ਦਿੱਤਾ।
ਅੱਛਾ ਪ੍ਰਧਾਨ ਜੀ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਪਰਿਵਾਰ ਬਾਰੇ ਜੀ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿੰਨਾ ਵੀ ਤੁਸੀਂ ਸਿੱਧਾ ਕਿਸੇ ਦੇ ਘਰ ਕਿਸੇ ਦੁਖੀ ਪੀੜਤ, ਅੱਵਲ ਤਾਂ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਪਰ ਫਿਰ ਵੀ ਜੇ ਕੋਈ ਇੱਦਾਂ ਦੀ ਮੁਸ਼ਕਲ ਘੜੀ ਆਉਂਦੀ ਆ, ਮੈਂ ਕਹਿੰਦਾ ਕਿ ਸੰਗਤ ਨੂੰ ਵੱਧ ਤੋਂ ਵੱਧ ਇਹੋ ਜਿਹੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਖੜ੍ਹਨਾ ਚਾਹੀਦਾ। ਜਿੰਨੇ ਜੋਗੇ ਹੈਗਾ ਬੰਦਾ, ਉਹ ਆਪਣਾ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ ਆ, ਉਹ ਸਾਨੂੰ ਸੇਵਾ ਜ਼ਰੂਰ ਕਰਨੀ ਚਾਹੀਦੀ ਜਿੰਨੇ ਜੋਗੇ ਹੈਗੇ ਆਪਾਂ।
ਇਹ ਅਸੀਂ ਆਪਣੇ ਕੋਲੋਂ ਨਾ ਇਹਨਾਂ ਦੀ ਮਦਦ ਨਾਲ ਤੁਹਾਨੂੰ ਹੋਰ ਪੰਜਾਹ ਹਜ਼ਾਰ ਰੁਪਏ ਦੇ ਸਕਦੇ ਹਾਂ, ਪਰ ਜਿਨ੍ਹਾਂ ਦੀ ਮਦਦ ਕੀਤੀ ਅਸੀਂ ਅਸੀਂ ਉਹਨਾਂ ਨਾਲ ਹੋਰ ਤੁਸੀਂ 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 ਉਹਨਾਂ ਦਾ ਧੰਨਵਾਦ ਬਾਅਦ ਚ ਕਰੋ, ਉਹਨਾਂ ਤੁਹਾਨੂੰ ਕਹਿ ਦਈਏ।
ਦੂਆ ਕਿੱਥੇ ਤੂੰ ਕਰ
ਇੱਕ ਮੀਂਹ ਪੈਣੇ ਉਹ ਬਹੁਤ ਮੀਂਹ ਪੈਣਾ। ਮੈਂ ਕਿਹਾ ਮੀਂਹ ਪੈਣਾ, ਮੈਂ
ਹੋਰ ਮੀਂਹ ਨੇ ਮੱਤ ਮਾਰੀ ਪਈ।
ਹੋਰ ਤੇ ਪੜਦਾ ਵੀ ਏਦਾਂ ਦਾ ਮੁੰਡੇ ਦਾ ਉਧਰ ਭੁੱਲ ਗਿਆ ਭਈਆ ਨਹੀਂ ਮੁੱਕ ਗਿਆ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।